ਬਸ ਇੱਕ ਦੋ ਦਿਨ ਹੀ ਲਊ ਜੀ।
ਇੱਕ ਦੋ ਦਿਨ। ਤੇ ਬਈ ਆਪਾਂ ਰੇਟ ਕੀ ਕਰਦੇ ਆ ਇਹਦਾ?
ਰੇਟ ਦਾ ਪਝੱਤਰ ਹਜ਼ਾਰ ਕਰਦੇ ਆ।
ਪਝੱਤਰ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਸੀਗਾ?
ਪਹਿਲੇ ਸੂਏ ਨੇ ਪੰਦਰਾਂ ਕਿਲੋ ਦਿੱਤਾ।
ਪੰਦਰਾਂ ਕਿਲੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਵੀਡੀਓ ਵੀਰੇ ਆਪਾਂ ਕਰ ਰਹੇ ਹਾਂ ਡੱਬਵਾਲੀ ਮੰਡੀ ਤੋਂ ਤੇ ਦਿਖਾਉਣੇ ਆ ਤੁਹਾਨੂੰ ਟੌਪ ਟੌਪ ਦੇ ਨਗੀਨੇ। ਤੇ ਲੈ ਵੀ ਮਿੱਤਰੋ, ਬਾਈ ਕੋਲੇ ਸੱਤ ਗਾਵਾਂ ਨੇ, ਇੱਕ ਵਾਰ ਤੁਹਾਨੂੰ ਝਾਕੀ ਮਰਾਉਣਾ ਤੇ ਫਿਰ ਆਪਾਂ ਕੱਲੀ ਕੱਲੀ ਗਾਂ ਦੀ ਡਿਟੇਲ ਦੇਵਾਂਗੇ। ਤੇ ਬਈ ਆਪਾਂ ਨੂੰ ਆ ਪਹਿਲੀ ਗਾਂ ਇੱਥੇ ਹੀ ਦੱਸ ਦਿਓ, ਆਹ ਗਈ, ਆਹ ਵੀ ਹੈ ਕਿ ਆਹ ਗਈ? ਆਹ ਦੇਖੋ ਬਈ, ਭਲੂਣ ਵੈੜ ਆ ਗਈ। ਤੇ ਬਾਕੀ ਦੇਖੋ ਤੁਸੀਂ ਹਨਾ ਬਈ, ਕਿੰਨੇ ਕੁ ਦਿਨ ਰਹਿੰਦੇ ਸੂਣ ਚ ਇਹ ਚ?
ਬਸ ਇੱਕ ਦੋ ਦਿਨ ਹੀ ਲਊ ਜੀ।
ਇੱਕ ਦੋ ਦਿਨ। ਤੇ ਬਈ ਆਪਾਂ ਰੇਟ ਕੀ ਕਰਦੇ ਆ ਇਹਦਾ?
ਰੇਟ ਦਾ ਪਝੱਤਰ ਹਜ਼ਾਰ ਕਰਦੇ ਆ।
ਪਝੱਤਰ ਹਜ਼ਾਰ ਜਮੀ ਜਾਇਜ਼ ਜਿਹਾ ਰੇਟ ਆ। ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਸੀ ਬਈ?
ਇਹਦੀ ਮਾਂ ਥੱਲੇ ਹੈਗਾ ਦੁੱਧ ਬਾਈ ਵੀਹ ਕਿਲੋ।
ਵੀਹ ਕਿਲੋ ਹਨਾ। ਤੇ ਇੱਕ ਆਹ ਦੇਖੋ ਤੁਸੀਂ, ਪਹਿਲਾਂ ਤੋਰੀ ਜਾਂਦੇ ਆ, ਸਾਹੀਵਾਲ ਕ੍ਰਾਸ ਗਾਂ ਗਈ, ਸੂਈ ਹੋਈ ਹੈਗੀ।
ਆਹ ਸਾਹੀਵਾਲ ਕ੍ਰੋਸ।
ਤੇ ਦੇਖੋ ਹਨਾ, ਪੂਰਾ ਲੇਵਾ ਲੂਆ ਪੂਰਾ ਚੰਗਾ ਹੈਗਾ। ਤੇ ਮਗਰ ਇਹਦੇ ਬੱਚਾ ਕਿ ਬੱਚੀ ਆ?
ਬੱਚਾ ਹੀ ਬੱਚਾ।
ਤੇ ਰੇਟ ਕੀ ਆ ਇਹਦਾ ਭਰਾ?
ਰੇਟ ਦਾ ਬਵੰਜਾ ਹਜ਼ਾਰ।
ਇਹਦਾ ਬਵੰਜਾ ਹਜ਼ਾਰ ਕਰ। ਆਹ ਜਰਸੀ ਬੱਚੀ ਦੇਖੋ ਤੁਸੀਂ, ਪਹਿਲਾਂ ਇਹਦੀ ਲੁੱਕ ਦੇਖੋ ਤੇ ਬਾਕੀ ਆਪਾਂ ਕਰਾਉਣੇ ਆ ਗੱਲਬਾਤ ਐਂਡ ਤੇ ਬਾਈ ਨੂੰ ਪੁੱਛਦੇ ਆ। ਬੰਨ ਲਾ ਜਾ ਕੇ ਓਏ, ਪਿੱਛੋਂ ਦਿਖਾ ਦੇ ਤੋਰ ਕੇ ਮਾੜੀ ਜੀ। ਠੰਡੀ ਸੀ ਲਾ ਦੇ, ਬਾਬੇ ਨੇ ਹੱਥ ਲਾਤੀ, ਨਾਲੇ ਕਈ ਵਾਰੀ ਮੰਡੀ ਦਾ ਉੱਪਰਾ ਕਰ ਜਾਂਦਾ, ਉਹ ਵੀ ਨਹੀਂ ਕਰਦੀ ਹੈਗੀ। ਤੇ ਬਾਕੀ ਵੇਖੋ, ਇਹ ਇਹ ਪਹਿਲਾ ਸੂਆ ਬਾਈ, ਦੂਜਾ ਸੂਆ।
ਦੂਜਾ ਸੂਆ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਸੀਗਾ?
ਪਹਿਲੇ ਸੂਏ ਨੇ ਪੰਦਰਾਂ ਕਿਲੋ ਦਿੱਤਾ।
ਪੰਦਰਾਂ ਕਿਲੋ ਦੁੱਧ ਦਿੱਤਾ। ਤੇ ਬਾਈ ਆਪਾਂ ਇਹਦਾ ਰੇਟ ਕੀ ਕਰਦੇ ਆ?
ਰੇਟ ਇਹਦਾ ਪਝੱਤਰ ਹਜ਼ਾਰ। ਪਰ ਲੈਣ ਦੇਣ ਵਾਲੇ ਮੁੱਲ ਹੀ ਕਰ ਲਾਂਗੇ।
ਤੇ ਤੇ ਹੁਣ ਕਿੰਨਾ ਦੁੱਧ ਹੈ ਥੱਲੇ? ਹੁਣ ਚੌਦਾਂ ਕਿਲੋ ਕੱਲ ਸੂਈ ਹੈ।
ਚੌਦਾਂ ਕਿਲੋ ਬੋਲਾ ਕੱਲ੍ਹ ਸੂਈ ਆ।
ਤੇ ਮਗਰ ਬੱਚੀ ਹੈ ਕਿ ਬੱਚਾ?
ਬੱਚਾ ਮਗਰ।
ਤੇ ਇੱਕ ਆਹ ਦੇਖ ਲਓ ਬਈ, ਸਿੰਗਾਂ ਵਾਲੀ ਗਾਂ ਗਈ, ਬਹੁਤ ਸੋਹਣੀ ਹੈਗੀ, ਬਿਊਟੀ ਬਹੁਤ ਚੰਗੀ ਹੈਗੀ। ਤੇ ਇਹ ਇਹਦੇ ਕਿੰਨਾ ਕੁ ਟਾਈਮ ਹੈ ਸੂਈ ਨੂੰ?
ਸੂਈ ਨੂੰ ਹੋ ਗਿਆ ਹਫ਼ਤਾ ਬਈ।
ਹਫ਼ਤਾ ਹੋ ਗਿਆ। ਤੇ ਇਹਦੇ ਥੱਲੇ ਕਿੰਨਾ ਦੁੱਧ ਆ ਬਈ?
ਇਹ ਥੱਲੇ ਬਾਰਾਂ ਕਿਲੋ ਦਾ।
ਬਾਰਾਂ ਕਿਲੋ ਦੁੱਧ ਆ ਗਿਆ ਹਨਾ। ਤੇ ਇੱਕ ਹੋਰ ਕਿਹੜੀ ਰਹਿ ਗਈ?
ਉਹ ਕਾਲੀ ਸੂਣ ਵਾਲੀ।
ਆਹ ਪਰਲੀ ਕਿ ਪਰਲੀ?
ਹੋਰ ਨਹੀਂ।
ਪਰਲੀ। ਆਹ ਦੇਖੋ ਬਈ, ਕਾਲੀ ਗਾਂ ਗਈ।
ਉਹ ਗਾਂ ਖੜੀ ਆ
ਤੇ ਪਹਿਲਾਂ ਆਰਡਰ ਦੇਖੋ ਬਈ, ਬਹੁਤ ਬਈ ਮਾੜਾ ਸਾਈਡ ਹੋਏਗਾ, ਬਹੁਤ ਜ਼ਿਆਦਾ ਖੋਲੂਗੀ।
ਪਲੂਣ ਸੋਣਾ ਪਲੂਣ
ਤੇ ਬਈ ਇਹਦਾ ਕਿੰਨਾ ਸੂਆ?
ਦਾ ਸੂਆ ਪਹਿਲਾਂ ਵੀ ਆਉਂਦੇ ਆ।
ਪਹਿਲਾ ਸੂਆ ਗਾ ਬਈ, ਫਿਰ ਤਾਂ ਇਹਨੇ ਬਹੁਤ ਜ਼ਿਆਦਾ ਆਰਡਰ ਖੋਲਣਾ ਹਨਾ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀ ਬਈ?
ਇਹਦੀ ਮਾਂ ਦਾ ਹੈਗਾ ਬਾਈ ਅਠਾਰਾਂ ਉੱਨੀ ਕਿਲੋ ਦਾ।
ਤੇ ਆਪਾਂ ਇਹਦਾ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਵੀ ਆਪਾਂ ਕਰਦੇ ਹਾਂ ਪਝੱਤਰ ਹਜ਼ਾਰ, ਸੱਤ ਹਜ਼ਾਰ ਦੇ ਦੇ।
ਤੇ ਬਾਈ ਦਾ ਸਕਰੀਨ ਉੱਤੇ ਨੰਬਰ ਦੇਵਾਂਗੇ ਬਈ, ਨੰਬਰ ਦੱਸਿਓ ਆਪਣਾ।
ਇਕਿਆਸੀ ਚਾਰ ਇਕਾਹਠ ਬਹੱਤਰ ਦੋ ਛਿਆਲੀ, ਇਕਿਆਸੀ ਚਾਰ ਸੌ ਇਕਾਹਠ ਬਹੱਤਰ ਦੋ ਛਿਆਲੀ।
ਹਾਂ, ਇੱਕ ਵਾਰੀ ਹੋਰ ਦੱਸ ਦਿਓ ਬਈ। ਠੀਕ ਆ ਬਈ, ਧੰਨਵਾਦ। ਪਹਿਲਾਂ ਅਸੀਂ ਵੀ ਗਿਰ ਦੇਖੋ ਕਿੰਨੀ ਠੰਡੀ ਸੀਲ ਹੈਗੀ ਹਨਾ। ਇਹ ਕਾਫੀ ਟਾਈਮ ਦੀ ਰਹਿੰਦੀ ਹੈ ਨਾ ਸੂਣਾ ਵੀ, ਦਿਨ ਵਾਹਵਾ ਤੇ ਲਊਗੀ, ਪੰਦਰਾਂ ਦਿਨ ਪਏ ਹੈਗੇ, ਠੰਡੀ ਸੀਲ ਫੁੱਲ ਆ ਗਈ।
ਪੰਦਰਾਂ ਦਿਨ ਪਏ ਨੇ
ਠੀਕ ਹੈ। ਤੇ ਬਈ ਕਿੰਨਵਾਂ ਸੂਆ ਇਹਦਾ?
ਦੂਜਾ ਸੂਆ
ਤੇ ਦੂਜਾ ਸੂਆ ਗਾਂ ਦਾ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਸੀ ਬਈ?
ਤੇਰਾਂ ਕਿਲੋ ਦਿੱਤਾ ਪਹਿਲੇ ਸੂਏ।
ਤੇਰਾਂ ਕਿਲੋ ਦੁੱਧ। ਤੇ ਆਪਾਂ ਵੀ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਦਾ ਬਵੰਜਾ ਹਜ਼ਾਰ ਹੀ ਕਰਦੇ ਆ, ਪੰਤਾਲੀ ਹਜ਼ਾਰ ਹੀ ਦੇਣੀ ਆ।
ਤੇ ਇਹਦਾ ਬਵੰਜਾ ਹਜ਼ਾਰ ਹੀ ਇਹਦਾ ਹੈਗਾ, ਤੇ ਪੰਤਾਲੀ ਹਜ਼ਾਰ ਦੇਣੀ ਹੈ। ਤੇ ਅਗਲੀ ਵੀ ਆਪਣੀ ਆ ਬਈ, ਚਿੱਟੀ ਚਿੱਟੀ ਵੀ ਆਪਣੀ ਆ ਬਈ,
ਹਾਂ, ਉਹ ਚਿੱਟੀ ਆਪਣੀ। ਇਹਦਾ ਮੁੱਲ ਵੀ ਬਵੰਜਾ ਹਜ਼ਾਰ।
ਇਹਦਾ ਬਵੰਜਾ ਹਜ਼ਾਰ ਹੈਗਾ। ਇਹ ਕਿੰਨਵਾਂ ਸੂਆ?
ਇਹਦਾ ਦੂਜਾ ਸੂਆ।
ਤੇ ਜੇ ਕਿਸੇ ਨੇ ਲੈਣੀ ਹੋਈ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਤਾਂ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਵੀਡੀਓ ਵੀਰੇ ਆਪਾਂ ਕਰ ਰਹੇ ਹਾਂ ਡੱਬਵਾਲੀ ਮੰਡੀ ਤੋਂ ਤੇ ਦਿਖਾਉਣੇ ਆ ਤੁਹਾਨੂੰ ਟੌਪ ਟੌਪ ਦੇ ਨਗੀਨੇ। ਇਹਦੇ ਵਿੱਚ ਤੁਹਾਨੂੰ ਸਿਰਫ ਗਾਵਾਂ ਦਿਖਾਵਾਂਗੇ ਹਨਾ, ਤੇ ਦੇਖ ਸਕਦੇ ਹੋ ਹਨਾ। ਤੇ ਕਿਸੇ ਟਾਈਮ ਤੇ ਇਹ ਵੀ ਵਿਚਾਰੀ ਚੰਗੇ ਦੁੱਧ ਵਾਲੀ ਹੋਣੀ ਹੈ, ਤੇ ਅੱਜ ਮੰਡੀ ਦੇ ਵਿੱਚ ਫਿਰਦੀ ਹੈ ਵਿਚਾਰੀ, ਮਸਟੈਡਸ ਹੋਣ ਕਰਕੇ, ਲੇਵਾ ਖਰਾਬ ਹੋ ਗਿਆ, ਰਿਪੀਟ ਹੋਣ ਕਰਕੇ। ਤੇ ਜੇ ਆਪਾਂ ਸਹੀ ਟਰੀਟਮੈਂਟ ਕਰਾਂਗੇ ਤਾਂ ਹੋ ਜਾਂਦਾ। ਤੇ ਬਾਕੀ ਦੇਖ ਸਕਦੇ ਹੋ ਹਨਾ, ਪੂਰੀਆਂ ਟੌਪ ਟੌਪ ਦੀਆਂ ਕੁਆਲਿਟੀ ਦੀਆਂ ਗਾਈਆਂ ਨੇ। ਅੱਜ ਥੋੜ੍ਹਾ ਜਿਹਾ ਆਵਾਜ਼ ਦੇ ਵਿੱਚ ਪ੍ਰੋਬਲਮ ਆ ਸਕਦਾ, ਮੇਰੇ ਮੈਕ ਥੋੜ੍ਹੇ ਜਿਹੇ ਪ੍ਰੋਬਲਮ ਪੈ ਗਈ ਇਹਨਾਂ ਦੇ ਵਿੱਚ।
ਤੇ ਬਾਕੀ ਕਿਸੇ ਨੇ ਏਆਈ ਕੀਤੀ ਆ, ਟੀਕਾ ਭਰਿਆ, ਦੇਖੋ ਕਿੱਡਾ ਚੰਗਾ ਚੰਗੀ ਵੱਛੀ ਦਿੱਤੀ ਹੈਗੀ ਗਾਂ ਨੇ। ਤੇ ਇਹੀ ਹੁੰਦਾ ਵੀ ਚੰਗਾ ਕੰਮ ਕਰੋ ਹਨਾ, ਹਰੇਕ ਟਾਈਮ ਤੇ ਚੰਗੇ ਮਤਲਬ ਆਪਾਂ ਪਸ਼ੂ ਖੜੇ ਕਰ ਸਕਦੇ ਆਪਾਂ। ਜੇ ਆਪਾਂ ਚੰਗੇ ਪਸ਼ੂ ਖੜੇ ਕਰਨੇ ਤਾਂ ਉਹਦੇ ਲਈ ਆਪਾਂ ਇੱਕ ਚੰਗੇ ਮਤਲਬ ਬਰੀਡ ਤੇ ਕੰਮ ਸਟਾਰਟ ਕਰਨਾ ਪਊਗਾ, ਫੇਰ ਹੀ ਹੋ ਸਕਦਾ। ਬਰੀਡ ਤੋਂ ਕੰਮ ਨਾ ਸਟਾਰਟ ਕਰਾਂਗੇ ਤਾਂ ਫੇਰ ਇਹ ਔਖਾ ਹੋ ਜਾਂਦਾ ਹੁੰਦਾ ਗਾ, ਠੀਕ ਹੈ। ਤੇ ਦੇਖੋ ਆਹ ਕਿੱਡੀ ਸੋਹਣੀ ਵੱਛੀ ਹੈਗੀ ਤੇ ਬਹੁਤ ਹੀ ਚੰਗਾ ਲੇਵਾ ਹੈਗਾ, ਤਾਂ ਪਹਿਲੇ ਸੂਏ ਹੋਊਗੀ। ਤੇ ਦਿਖਾਉਣੇ ਆ ਤੁਹਾਨੂੰ ਹੋਰ ਵੀ ਅੱਗੇ ਜਾ ਕੇ ਟੌਪ ਟੌਪ ਦੇ ਨਗੀਨੇ। ਪਹਿਲਾਂ ਫਰਕ ਹੁੰਦਾ ਸੀਗਾ, ਹੁਣ ਕਹਿੰਦੇ ਵੱਛੀਆਂ ਵੀ ਚੰਗੀਆਂ ਆਉਣ ਲੱਗ ਗਈਆਂ ਮੰਡੀ ਦੇ ਵਿੱਚ। ਆ ਗਈ ਜਰਸੀ ਖੜੀ ਆ, ਦੋ ਤਿੰਨ ਵੱਛੀਆਂ, ਇੱਕ ਆਹ ਖੜੀ ਆ ਤੇ ਇੱਕ ਉਹ ਖੜੀ ਆ। ਤੇ ਬਾਕੀ ਰੇਟ ਆਪਦਾ ਜਾਂ ਪੂਰੀ ਜਾਂਚ ਪੜਤਾਲ ਕਰਕੇ ਲਿਓ, ਸਾਡਾ ਕੰਮ ਵੀਡੀਓ ਬਣਾਉਣਾ। ਦੇਖੋ ਸਾਹੀਵਾਲ ਗਾਂ ਕਿੱਡੀ ਚੰਗੀ ਹੈਗੀ ਵੱਛੀ ਹੈਗੀ ਹਨਾ ਪਹਿਲੇ ਸੂਏ। ਬਾਕੀ ਦੇਖੋ ਮੰਡੀ ਦਾ ਮਾਹੌਲ ਤੁਹਾਨੂੰ ਦਿਖਾਉਣਾ ਇੱਕ ਵਾਰੀ ਚੰਗੀ ਤਰ੍ਹਾਂ ਤੇ ਚੱਲਦੇ ਆ ਅੱਗੇ, ਰੌਣਕ ਮੇਲਾ ਮੰਡੀ ਦਾ। ਤੇ ਆਹ ਦੇਖ ਪੂਰੀ ਵੱਡੇ ਮੋਟੇ ਚੰਮ ਦੀ ਥੋੜੀ ਜਿਹੀ ਮੱਝ ਤੇ ਪੂਰੀ ਘੈਂਟ ਗੱਲਬਾਤ ਆ ਗਈ। ਤੇ ਬਾਕੀ ਵੇਖਦੇ ਹਨਾ ਉਹ ਠੀਕ ਹੈ। ਤੇ ਦੇਖ ਸਕਦੇ ਪੂਰੇ ਚੰਗੇ ਚੰਗੇ ਟੌਪ ਦੇ ਨਗੀਨੇ ਆਏ ਹੈਗੇ। ਤੇ ਕਰਦੇ ਆ ਗੱਲਬਾਤ, ਦਿਖਾਉਣੇ ਆ। ਇਹਦੇ ਵੱਛੀ ਖੜੀ ਆ ਇੱਕ। ਤੇ ਪਹਿਲਾਂ ਕਹਿੰਦੇ ਸੀ ਭਰਾ ਵੱਛੀਆਂ ਆਉਂਦੀਆਂ, ਤਾਂ ਵੱਛੀਆਂ ਵੀ ਆਉਂਦੀਆਂ ਹੁੰਦੀਆਂ, ਤੇ ਜੇ ਕਿਸੇ ਨੇ ਲੈਣੀਆਂ ਹੋਣ ਤੇ ਆ ਬਈ ਐਂ ਲੱਗਦਾ ਮੈਂ ਸਾਹੀਵਾਲ ਫਾਰਮ ਦਾ, ਸਾਰੀਆਂ ਹੀ ਸਾਹੀਵਾਲ ਆ ਇੱਥੋਂ ਲੈ ਕੇ ਤੇ ਉੱਥੋਂ ਤੱਕ। ਬਾਕੀ ਆਪਣੇ ਵੀਡੀਓ ਦੇ ਵਿੱਚ ਆਪਾਂ ਉਹੀ ਪਸ਼ੂ ਦੀ ਵੀਡੀਓ ਸ਼ੂਟ ਕਰਦੇ ਹੁੰਦੇ ਜਿਹੜਾ ਆਪਾਂ ਨੂੰ ਚੰਗਾ ਲੱਗਦਾ ਹੈਗਾ। ਤੇ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਜਿਹੜੇ ਵੀਡੀਓ ਨਾਲ ਜੁੜਦੇ। ਮੇਰੇ ਕੋਲ ਟਾਈਮ ਪਿਆ ਹੈਗਾ, ਕੋਲੇ ਬੰਦਾ ਵੀ ਨਹੀਂ, ਆਪਾਂ ਨੂੰ ਗਾਂ ਚੰਗੀ ਲੱਗੀ ਤੇ ਬੰਦਾ ਹੈ ਨਹੀਂ ਕੋਲੇ। ਤੇ ਆਹ ਦੇਖੋ ਤਾਜ਼ੀ ਸੂਈ ਹੈ ਭੈਣ। ਦੇਖੋ ਇੱਥੇ ਮੰਡੀ ਦਾ ਮਾਹੌਲ ਜਿਹਾ ਲੱਗਦਾ ਵੀ ਗਾਹਕ ਗੂਕ ਹੋਊਗਾ, ਨਹੀਂ ਅਦਰਵਾਇਜ਼ ਤਾਂ ਅੱਜ ਇੰਨਾ ਨਹੀਂ ਸੀ। ਅੱਜ ਪੂਰੇ ਚ ਲੇਵਾ ਥੋੜ੍ਹਾ ਟੁੱਟਿਆ ਹੈਗਾ ਥਣ ਦਾ, ਇਹਦਾ ਚਾਰੇ ਇੱਕੋ ਜਿਹੇ ਹੈਗੇ, ਚੰਗੀ ਹੈਗੀ, ਚੰਗੀ ਗੱਲਬਾਤ ਆ ਗਈ। ਬਾਕੀ ਆਹ ਤਾਜ਼ੀ ਸਾਹ ਕੈਸੀਆਂ ਗੱਲਾਂ ਮਾਰਕਿੰਗਾਂ ਦੀ ਬਾਕੀ ਬਹੁਤ ਸੋਹਣੀ ਹੈਗੀ ਹੈ ਹਨਾ। ਤੇ ਦੇਖ ਦੇ ਨਹੀਂ ਹੈਗੇ ਗੇ ਕਈ ਵਾਰ ਹਨਾ। ਮਾਹੌਲ ਮੰਡੀ ਦਾ ਪੂਰਾ ਘੈਂਟ ਗੱਲਬਾਤ ਆ। ਤੇ ਜ਼ਿਆਦਾਤਰ ਆਪਾਂ ਉਹਨਾਂ ਪਸ਼ੂਆਂ ਦੇ ਰੇਟ ਪੁੱਛਦੇ ਹੁੰਦੇ ਵੀ ਜਿਹੜਾ ਆਪ ਨੂੰ ਸਾਨੂੰ ਚੰਗਾ ਲੱਗੇ ਹਨਾ, ਬਾਕੀ ਅਦਰਵਾਇਜ਼ ਆਪਾਂ ਨਹੀਂ ਪੁੱਛਦੇ ਗੇ। ਬਾਕੀ ਮੰਡੀ ਦੇ ਵਿੱਚ ਹਰੇਕ ਐਤਵਾਰ ਨੂੰ ਲੱਗਦੀ ਵਿੱਚ ਬਾਈ ਕਰੀ ਲਾਈਵ ਬਈ ਸੇਲ ਹੋ ਗਈ ਹੋਣੀ ਹੈ ਹਨਾ। ਕਰਦੇ ਆ ਗੱਲਬਾਤ ਐਂਡ ਮੰਡੀ ਦੇ ਵਿੱਚ ਮਾਹੌਲ ਪੂਰਾ ਬਣਿਆ ਹੋਇਆ। ਤੇ ਇੱਕ ਹੋਰ ਦਿਖਾਉਣਾ ਤੁਹਾਨੂੰ ਚੰਗੀਆਂ ਚੰਗੀਆਂ ਗਾਵਾਂ। ਥੱਲੇ ਉਤਰ ਆ ਜਾ, ਆ ਜਾ। ਬਾਈ ਕੋਲੇ ਤਿੰਨ ਗਾਵਾਂ ਸੇਲ ਨੇ ਤੇ ਆਪਾਂ ਤੁਹਾਨੂੰ ਪਹਿਲੀ ਗਾਂ ਬਾਰੇ ਜਾਣਕਾਰੀ ਲੈਣੀ ਆ। ਤੇ ਪਹਿਲਾਂ ਤੁਸੀਂ ਗਾਂ ਦੀ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ
ਨਾਮ ਨਾਮ ਬਾਈ ਗੁਰਪ੍ਰੀਤ ਸਿੰਘ, ਪਿੰਡ ਬੋਹਾ ਬਾਈ।
ਤੇ ਮੋਬਾਈਲ ਨੰਬਰ ਵੀ ਦੱਸ ਦਿਓ ਆਪਣਾ।
ਬਾਹਠ ਅੱਠ ਇਕਤਾਲੀ ਜ਼ੀਰੋ ਜ਼ੀਰੋ ਤਿੰਨ ਸੌ ਅੜਤਾਲੀ ਬਾਈ।
ਠੀਕ ਆ ਬਾਈ, ਤੇ ਆਹ ਗਾਂ ਦੇ ਬਾਰੇ ਆਪਾਂ ਨੂੰ ਜਾਣਕਾਰੀ ਦਿਓ ਵੀ ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹ ਗਾਂ ਬਾਈ ਤੇਰਾਂ ਦਿਨਾਂ ਦੀ ਸੂਈ ਆ, ਸੋਲਾਂ ਕਿਲੋ ਦੁੱਧ ਤਿਆਰ ਆ ਇਹ ਥੱਲੇ ਹੁਣ।
ਠੀਕ ਆ ਬਾਈ, ਖੁੱਲਾ ਡੁੱਲਾ
ਹਾਂ, ਜਮਾ ਕੰਡੇ ਵਾਲਾ, ਜਮਾ ਕੰਡੇ ਵਾਲਾ ਬੰਦਾ ਕੰਡਾ ਲੈ ਕੇ ਆ ਕੇ ਜਮਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਕੰਡੇ ਵਾਲਾ ਹੈ,
ਜਮਾ ਜਮਾ ਠੰਡੀ ਸਿੱਲ ਦਾ।
ਬਾਕੀ ਪੂਰੀ ਠੰਡੀ ਸੀਲ ਗਾਂ ਗਈ। ਤੇ ਮਗਰ ਕੀ ਆ ਬਾਈ ਇਹਦੇ?
ਦੋ ਦੰਦ ਮਗਰ ਬੱਛਾ ਜੀ, ਦੋ ਦੰਦ ਮੂੰਹੋਂ ਵੱਛੀ ਹੂੰ ਹੈ।
ਠੀਕ ਆ ਬਾਈ, ਤੇ ਆਪਾਂ ਰੇਟ ਕੀ ਕਰਦੇ ਆਂਗੇ?
ਇਹਦਾ ਰੇਟ ਕਹਿੰਦਾ ਸੱਤਰ ਹਜ਼ਾਰ ਰੁਪਏ ਜੀ।
ਤੇ ਇਹਦਾ ਸੱਤਰ ਹਜ਼ਾਰ ਆ।
ਹਾਂਜੀ,
ਤੇ ਆਪਾਂ ਤੁਹਾਨੂੰ ਅਗਲੀ ਗਾਂ ਦਿਖਾਉਣੇ ਆ, ਪਹਿਲਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰੋ। ਠੰਡੀ ਸੀਲ ਚੈੱਕ ਕਰਾ ਦੇ ਮਾੜੀ ਜੀ, ਪੂਰੀ ਠੰਡੀ ਸੀਲ ਆ ਗਈ।
ਤੇ ਦੇਖ ਸਕਦੇ ਹੋ, ਇਹ ਵੀ ਸੂਈ ਹੋਈ ਹੈਗੀ।
ਉਹ ਗੱਬਣਾ
ਤੇ ਕਿੰਨੇ ਕੁ ਦਿਨ ਹੋਏ ਬਈ ਇਹਨੂੰ ਸੂਈ ਨੂੰ?
ਇਹਨੂੰ
ਅੱਠ ਦਿਨ ਹੋ ਗਏ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਆ ਬਈ?
ਇਹ ਥੱਲੇ ਅਠਾਰਾਂ ਕਿਲੋ ਜੀ
ਅਠਾਰਾਂ ਕਿਲੋ ਹੈ।
ਅਠਾਰਾਂ ਕਿਲੋ ਕੰਡੇ ਵਾਲਾ ਕਹਿਣ ਵਾਲਾ
ਜਮਾ ਜੀ।
ਤੇ ਕੰਡੇ ਵਾਲਾ ਦੁੱਧ ਇਹਦਾ ਹੈਗਾ। ਤੇ ਮਗਰ ਕੀ ਬਈ ਇਹਦੇ?
ਮਗਰ ਬੱਚਾ ਜੀ।
ਮਗਰ ਇਹਦੇ ਬੱਚਾ ਹੈਗਾ। ਬਾਕੀ ਠੰਡੀ ਸੀਲ ਚੈੱਕ ਕਰ ਲਓ। ਤੇ ਇਹਦਾ ਰੇਟ ਕੀ ਕਰਦੇ ਬਈ ਆਪਾਂ?
ਹਾਂਜੀ, ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ ਜੀ।
ਇਹਦਾ ਮੁੱਲ ਪੈਂਹਠ ਹਜ਼ਾਰ ਹੈਗਾ।
ਹਾਂਜੀ, ਠੰਡੀ ਠੁੰਡੀ ਬਹੁਤ ਹੈ ਜੀ।
ਬਾਕੀ ਠੰਡੀ ਠੰਡੀ ਪੂਰੀ ਹੈਗੀ।
ਲਓ।
ਤੇ ਬਾਕੀ ਆਹ ਦੇਖੋ, ਇਹ ਪਲੂਣ ਆ, ਇਹ ਪਲੂਣ ਵੱਛੀ ਹੈਗੀ।
ਹਾਂ ਜੀ, ਪਲੂਣ, ਇਹ ਵੀ ਪਲੂਣ ਹੈ ਜੀ।
ਤੇ ਬਾਕੀ ਦੇਖ ਲਓ, ਖੀਰੀ ਵੱਛੀ ਹੈਗੀ।
ਖੀਰੀ ਆ।
ਤੇ ਕੁਆਲਿਟੀ ਚੈੱਕ ਕਰ ਲਓ ਹਨਾ, ਫੇਸ ਕੁਆਲਿਟੀ ਪੂਰੀ ਚੰਗੀ ਹੈਗੀ। ਤੇ ਇਹਦੀ ਮਾਂ ਥੱਲੇ ਰਿਕਾਰਡ ਰੂਟ ਜ਼ਿਆਦਾ ਬਈ ਕੋਈ ਕਿੰਨਾ ਕੁ ਸੀ ਬਈ?
ਐ ਸ਼ਹਿਰ ਦੀ ਮੰਗ ਆ।
ਠੀਕ ਆ ਬਈ।
ਦੁੱਧ ਬਾਈ ਕਿਲੋ ਹੁਣ ਤਿਆਰ।
ਤੇ ਦੁੱਧ ਬਾਈ ਕਿਲੋ ਬਾਈ ਕੋਲੇ ਘਰੇ ਦੁੱਧ ਤੇ ਚੱਲਦੀ ਹੈਗੀ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਇਹਦਾ ਰੇਟ ਤਾਂ ਕਰੀ ਨਾ ਅੱਸੀ ਹਜ਼ਾਰ, ਸੱਤਰ ਹਜ਼ਾਰ ਦੀ ਦੇਣੀ।
ਠੀਕ ਆ ਬਈ। ਤੇ ਬਈ ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ ਹੋਰ।
ਪਚਾਸੀ ਚਾਰ ਇਕਾਹਠ ਬਹੱਤਰ ਦੋ ਛਿਆਲੀ।
ਹਾਂਜੀ ਬਈ, ਠੀਕ ਆ ਬਈ, ਧੰਨਵਾਦ। ਬਾਕੀ ਇੱਕ ਵਾਰੀ ਤੁਸੀਂ ਨਾ ਮੰਡੀ ਦਾ ਮਾਹੌਲ ਦੇਖੋ ਕਿੰਨਾ ਚੰਗਾ ਬਣਿਆ ਹੋਇਆ ਹੈਗਾ। ਵੇਖਦੇ ਹਾਂ ਨਾ, ਸਾਰੇ ਮੰਡੀ ਦੇ ਵਿੱਚ ਪੂਰਾ ਮਾਹੌਲ ਹੈਗਾ, ਚਵਾਈ ਹੋਈ ਜਾਂਦੀ ਆ, ਦੇਖੋ ਪੂਰਾ ਘੈਂਟ ਮਾਹੌਲ ਆ ਮੰਡੀ ਦਾ। ਤੇ ਅੱਗੇ ਚੱਲ ਕੇ ਤੁਹਾਨੂੰ ਜਾਣਕਾਰੀ ਦਿੰਦੇ ਆ, ਦਿਖਾਉਣੇ ਆ ਚੰਗੇ ਚੰਗੇ ਪਸ਼ੂ। ਤੇ ਦੇਖੋ ਬਹੁਤ ਬੰਦੇ ਆਉਣ ਲੱਗ ਜਾਂਦਾ, ਫਰਕ ਪੈ ਜਾਂਦਾ ਮੰਡੀ ਦਾ। ਤੇ ਥੋੜਾ ਜਿਹਾ ਬਾਹਰਲੇ ਕਰਕੇ ਗਾਹਕ ਦਾ ਹੋ ਸਕਦਾ, ਕਿਉਂਕਿ ਹੋਲੀ ਆ, ਉਹ ਜ਼ਿਆਦਾ ਆਪਦਾ ਵਧੀਆ ਤਿਉਹਾਰ ਮੰਨਦੇ ਹੈਗੇ, ਮਨਾਉਂਦੇ ਹੁੰਦੇ ਆ। ਤੇ ਹੁਣ ਬਾਕੀ ਦੇਖੋ ਤੁਸੀਂ ਮੰਡੀ ਦਾ ਮਾਹੌਲ, ਬਾਕੀ ਦੇਖਦੇ ਆ ਮਾਹੌਲ ਮੰਡੀ ਦਾ ਹਨਾ। ਤੇ ਚੱਲਦੇ ਆ ਅੱਗੇ, ਦਿਖਾਉਣੇ ਆ। ਦੇਖੋ ਗਾਂ ਕਿੰਨੀ ਚੰਗੀ ਹੈਗੀ ਬਈ, ਫੇਸ ਕੁਆਲਿਟੀ ਪੂਰੀ ਗੱਲਬਾਤ ਐਂਡ ਹੈਗੀ। ਤੇ ਦਿਖਾਉਣੇ ਆ ਅੱਗੇ ਜਾ ਕੇ ਤੁਹਾਨੂੰ ਮਾਹੌਲ ਮੰਡੀ ਦਾ। ਤੇ ਚੱਲਦੇ ਆ। ਬਾਕੀ ਦੇਖੋ ਚੰਗੇ ਚੰਗੇ ਪਸ਼ੂ ਆਉਂਦੇ ਹੈਗੇ ਮੰਡੀ ਤੇ। ਤੇ ਕੋਈ ਵੀ ਭਰਾ ਲੈਂਦਾ ਤਾਂ ਆਪਦੀ ਜਾਣ ਪਛਾਣ ਜਾਂ ਉਹਦੇ ਨਾਲ ਲਿਆ ਕਰੋ ਤਸੱਲੀ ਨਾਲ, ਤੇ ਬਹੁਤ ਕੁਛ ਆ ਮੰਡੀ ਦੇ ਵਿੱਚ ਦੇਖਣ ਨੂੰ ਹਨਾ। ਉਸ ਹਿਸਾਬ ਨਾਲ ਕੋਈ ਠੱਗੀ ਠੋਰੀ ਨਾ ਹੋਵੇ ਤਾਂ ਉਹ ਹਿਸਾਬ ਨਾਲ ਪਸ਼ੂ ਲਓ। ਬਾਕੀ ਚੱਲਦੇ ਆ ਹਨਾ। ਤੇ ਬਣਾਉਣੀ ਆ ਬਣਾਉਣੀ ਆ ਬਾਕੀ ਦਿਖਾਉਣੇ ਆ ਤੁਹਾਨੂੰ ਮਾਹੌਲ ਮੰਡੀ ਦਾ। ਤੇ ਅਲੱਗ ਅਲੱਗ ਮੀਡੀਅਮ ਵਿੱਚ ਆਉਂਦੇ ਆ। ਤੇ ਬਾਕੀ ਦੇਖੋ ਹਨਾ, ਹਾਈਟ ਦੇਖੋ, ਬੋਡੀ ਸਟਰਕਚਰ ਦੇਖੋ, ਪੂਰਾ ਚੰਗਾ ਹੁੰਦਾ। ਤੇ ਲਾਸਟ ਲਾਈਨ ਦੇ ਵਿੱਚ ਆ ਕੇ ਤੇ ਅੱਗੇ ਚੱਲ ਕੇ ਦਿਖਾਉਣੇ ਆ ਗੱਲਬਾਤ ਮੰਡੀ ਦੇ ਵਿੱਚ। ਬਾਕੀ ਹਰੇਕ ਐਤਵਾਰ ਨੂੰ ਵੀ ਇਹ ਮੰਡੀ ਲੱਗਦੀ ਆ, ਆਪਾਂ ਹਰੇਕ ਵਾਰੀ ਦੱਸਦੇ ਹੁੰਦੇ ਆ। ਤੇ ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਦੱਸੋ ਹਨਾ ਮੰਡੀ ਦੀ ਕੀ ਕੰਡੀਸ਼ਨ ਆ। ਤੇ ਆਪਾਂ ਰੇਟ ਦੀ ਦੇਖੋ, ਤੁਸੀਂ ਆਪ ਹੀ ਦੇਖ ਲਓ, ਪੂਰੀ ਗੱਲਬਾਤ ਆ ਗਈ। ਤੇ ਬਾਕੀ ਆਹ ਗਾਣਾ ਚੱਲਦੇ ਆ, ਇਕੱਠ ਕੁੱਠ ਪੂਰਾ ਹੁੰਦਾ ਮੰਡੀ ਦੇ ਵਿੱਚ। ਤੇ ਦੇਖੋ ਪੂਰੀ ਘੈਂਟ ਗੱਲਬਾਤ। ਬਾਕੀ ਦੇਖੋ ਮੰਡੀ ਦਾ ਮਾਹੌਲ ਸਾਰਾ, ਪੂਰੀ ਘੈਂਟ ਗੱਲਬਾਤ ਹੈਗੀ ਮੰਡੀ ਦੇ ਵਿੱਚ। ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਹੋਰ ਰੰਗ ਢੰਗ ਹਨਾ। ਤੇ ਚੱਲਦੇ ਆ।
ਦੇਖੋ ਬਾਕੀ ਇੱਕ ਆ ਸਾਹੀਵਾਲ ਗਾਂ ਦੇ ਵਾਹਵਾ ਸ਼ੌਕੀਨ ਆ ਲੋਕ, ਤਾਂ ਸਾਹੀਵਾਲ ਗਾਂ ਵੀ ਆ। ਤੇ ਅੱਗੇ ਚੱਲ ਕੇ ਦਿਖਾਉਣੇ ਆ ਹੋਰ ਰੰਗ ਢੰਗ ਮੰਡੀ ਦੇ ਵਿੱਚ। ਇੱਕ ਆਹ ਕੱਟੀ ਖੜੀ ਹੈਗੀ ਤੇ ਹਰੇਕ ਵਾਰ ਦੀ ਤਰ੍ਹਾਂ ਐਵੇਂ ਹਰੇਕ ਮੰਡੀ ਨੂੰ ਲੱਗਦੀ ਹੈਗੀ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ। ਬਾਕੀ ਮਿਲਕਿੰਗ ਕਰੀ ਜਾਂਦੇ ਲਾਈਵ, ਦੇਖੋ ਤੁਸੀਂ। ਬਾਕੀ ਮੰਡੀ ਦੇ ਵਿੱਚ ਗੱਲਬਾਤ ਐਂਡ ਹਨਾ, ਦੇਖੋ ਪੂਰੀ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ। ਤੇ ਆਹ ਦੇਖੋ ਕਿੱਡੀ ਘੈਂਟ ਗਾਂ। ਧੰਨਵਾਦ।